ਅੱਜ ਦੀਆਂ ਤਿੰਨ ਖਬਰਾਂ ਸੁਣ ਕੇ ਪੂਰਾ ਪੰਜਾਬ ਹੱਕਾ ਬੱਕਾ ਰਹਿ ਗਿਆ ਤੇ ਲਾਜ਼ਮੀ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਪਹਿਲੀ ਖਬਰ ਆਈ ਹੈ ਜੀ ਰੋਪੜ ਤੋਂ, ਜਿੱਥੇ ਇੱਕ ਵਿਅਕਤੀ ਨੇ ਕੁੜੀ ਦਾ ਰੂਪ ਧਾਰ ਕੇ ਤੇ ਇੱਕ ਇੱਕ ਕਰਕੇ ਗਿਆਰਾਂ ਕਤਲ ਕੀਤੇ ਨੇ। ਉਹ ਦਸ ਕਤਲ ਮੰਨ ਗਿਆ ਪੁਲਿਸ ਦੇ ਕੋਲ। ਔਰ ਪੂਰੀ ਕਹਾਣੀ ਜਰਾ ਸੁਣਿਓ, ਕਰਦਾ ਕੀ ਸੀ। ਅੱਜ ਪੁਲਿਸ ਨੇ, ਰੋਪੜ ਦੀ ਪੁਲਿਸ ਨੇ ਇਹ ਦਾਅਵਾ ਕੀਤਾ ਹੈ ਕਿ ਉਹਨਾਂ ਨੇ ਇੱਕ ਗੇ ਨੂੰ ਫੜਿਆ। ਉਹ ਗੇ ਕੀ ਕਰਦਾ ਸੀਗਾ? ਸੜਕ ਦੇ ਕਿਨਾਰੇ ਕੁੜੀ ਵਾਲੇ ਕੱਪੜੇ ਪਾ ਕੇ, ਸਿਰ ਤੇ ਚੁੰਨੀ ਲੈ ਕੇ, ਮੇਕਅਪ ਕਰਕੇ ਖੜ ਜਾਂਦਾ ਸੀਗਾ ਔਰ ਫਿਰ ਲਿਫਟ ਮੰਗਦਾ ਸੀ ਹੱਥ ਕਰਕੇ ਮੋਟਰਸਾਈਕਲ ਕਾਰਾਂ ਵਾਲਿਆਂ ਤੋਂ, ਤੇ ਫਿਰ ਉਹਨਾਂ ਨੂੰ ਰਸਤੇ ਦੇ ਵਿੱਚ ਉਹਨਾਂ ਨੂੰ ਉਕਸਾ ਕੇ ਤੇ ਸੈਕਸ ਕਰਨ ਦੇ ਲਈ ਕਿਸੇ ਸੁੰਨਸਾਨ ਥਾਂ ਵੱਲ ਲੈ ਜਾਂਦਾ ਸੀ ਤੇ ਉੱਥੇ ਜਾ ਕੇ ਫਿਰ ਉਹਨਾਂ ਦੇ ਨਾਲ, ਉਹ ਸੀ ਮੁੰਡਾ ਹੀ, ਪਰ ਉਹਨਾਂ ਦੇ ਨਾਲ ਗੈਰ ਕੁਦਰਤੀ ਸੈਕਸ ਕਰਦਾ ਸੀ ਤੇ ਫਿਰ ਉਹਨਾਂ ਤੋਂ ਪੈਸੇ ਮੰਗਦਾ ਸੀ ਤੇ ਜਿਹੜਾ ਉਹਦੀ ਮਨ ਚਾਹੀ ਕੀਮਤ ਨਹੀਂ ਸੀ ਦਿੰਦਾ, ਉਹਨੂੰ ਉਹ ਮਾਰ ਦਿੰਦਾ ਸੀ। ਤੇ ਅੱਜ ਜਦੋਂ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕੀਤਾ ਹੈ ਤਾਂ ਪੁਲਿਸ ਦਾ ਦਾਅਵਾ ਹੈ ਕਿ ਉਹ ਦਸ ਕਤਲ ਮੰਨ ਗਿਆ ਤੇ ਗਿਆਰਾਂ ਕਤਲਾਂ ਦਾ ਉਹਦੇ ਤੇ ਸ਼ੱਕ ਹੈ ਤੇ ਸਾਰੇ ਕਤਲ ਉਹਨੇ ਐਦਾਂ ਹੀ ਕੀਤੇ ਨੇ। ਔਰ ਉਹ ਜਿਹੜਾ ਮੁੰਡਾ ਹੈ ਉਹ ਆਮ ਜਿਹਾ ਵੇਖਣ ਨੂੰ ਲੱਗਦਾ ਹੈ, ਪਰ ਤੁਸੀਂ ਦੇਖੋ ਕਿੰਨੇ ਨਿੱਘਰ ਗਿਆ ਹੈ ਸਾਡਾ ਸਮਾਜ। ਸਾਡੇ ਸਮਾਜ 'ਚ ਇਹੋ ਜਿਹੇ ਗਲੇ ਸੜੀ ਸੋਚ ਵਾਲੇ, ਇਹੋ ਜਿਹੇ ਘਟੀਆ ਸੋਚ ਵਾਲੇ ਅੰਸ਼ ਕਿਵੇਂ ਵੱਧਦੇ ਜਾ ਰਹੇ ਨੇ। ਔਰ ਇਹ ਸਮੱਸਿਆ, ਹੁਣ ਤੁਸੀਂ ਇੱਕ ਗੱਲ ਹੋਰ ਸੋਚੋ, ਇਹ ਗੇ ਕੀ ਹੁੰਦਾ? ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ। ਗੈਰ ਕੁਦਰਤੀ ਸੈਕਸ ਜਿਹੜੇ ਕਰਦੇ ਨੇ ਉਹਨਾਂ ਨੂੰ ਗੇ ਕਿਹਾ ਜਾਂਦਾ। ਤੇ ਇਹ ਸਮੱਸਿਆ ਸਾਡੇ ਪੰਜਾਬ ਦੇ ਵਿੱਚ ਵੀ ਬਹੁਤ ਵੱਧਦੀ ਜਾ ਰਹੀ ਹੈ। ਵੇਖੋ ਤੁਸੀਂ ਕਿੰਨੀਆਂ ਖਬਰਾਂ ਪਿਛਲੇ ਇੱਕ ਸਾਲ 'ਚ ਆਈਆਂ, ਕੁੜੀਆਂ ਨੇ ਕੁੜੀਆਂ ਨਾਲ ਵਿਆਹ ਕਰਾਏ, ਮੁੰਡਿਆਂ ਨੇ ਮੁੰਡਿਆਂ ਨਾਲ ਵਿਆਹ ਕਰਾਏ। ਤਾਂ ਇਸੇ ਸਮੱਸਿਆ ਦੇ ਵਿੱਚੋਂ ਹੀ ਉਹਦੀ ਇਹ ਸਮੱਸਿਆ ਪੈਦਾ ਹੁੰਦੀ ਹੈ ਤੇ ਨਾਲ ਹੀ ਉਹਦੀ ਦਰਿੰਦਗੀ ਦੀ ਹੱਦ। ਪੁਲਿਸ ਵੀ ਸੁਣ ਕੇ ਸੁੰਨ ਹੈ, ਜਿਹੜਾ ਵੀ ਖਬਰ ਸੁਣਦਾ ਹੈਰਾਨ ਰਹਿ ਜਾਂਦਾ ਹੈ। ਤੇ ਦੂਜੀ ਖਬਰ ਫਿਰੋਜ਼ਪੁਰ ਦੇ ਪਿੰਡ ਹਜ਼ਾਰਾ ਸਿੰਘ ਵਾਲਾ ਤੋਂ ਆ ਰਹੀ ਹੈ। ਪੁਲਿਸ ਨੇ ਮੁਕੱਦਮਾ ਪਰਚਾ ਦਰਜ ਕਰ ਲਿਆ ਹੈ, ਛਾਣਬੀਣ ਸ਼ੁਰੂ ਹੋ ਚੁੱਕੀ ਹੈ। ਮਾਮਲਾ ਕੀ ਹੈ? ਘਰ ਵਾਲਿਆਂ ਨੇ ਦੋਸ਼ ਲਾਇਆ ਕਿ ਸਾਡੀ ਮੁਟਿਆਰ ਜਵਾਨ ਧੀ ਨੂੰ ਪਿੰਡ ਦੇ ਹੀ ਕੁਝ ਮੁੰਡੇ ਰਾਤ ਨੂੰ ਘਰੋਂ ਚੱਕ ਕੇ ਲੈ ਗਏ ਔਰ ਫਿਰ ਕਈ ਘੰਟੇ ਉਹਦੇ ਨਾਲ ਰੇਪ ਕੀਤਾ, ਜ਼ਬਰ ਜਨਾਹ ਕੀਤਾ ਤੇ ਫਿਰ ਉਸ ਨੂੰ ਬੂਹੇ ਦੇ ਅੱਗੇ ਸੁੱਟ ਕੇ ਤੇ ਫਰਾਰ ਹੋ ਗਏ। ਪੁਲਿਸ ਨੇ ਪਰਚਾ ਦਰਜ ਕਰ ਲਿਆ, ਛਾਣਬੀਣ ਪੁਲਿਸ ਕਰ ਰਹੀ ਹੈ। ਹੁਣ ਇਹ ਦੋ ਖਬਰਾਂ ਦੇ ਨਾਲ ਤੀਜੀ ਖਬਰ ਇੱਕ ਹੋਰ ਜਿਹੜੀ ਪੰਚਕੂਲਾ ਤੋਂ ਆਈ, ਜਿੱਥੇ ਇੱਕ ਕੁੜੀ ਤੇ ਦੋ ਮੁੰਡਿਆਂ ਨੂੰ ਅਣਪਛਾਤੇ ਆਏ, ਬਰਥਡੇ ਪਾਰਟੀ ਲਈ ਬੈਠੇ ਉਹਨਾਂ ਕੁੜੀ ਤੇ ਮੁੰਡਿਆਂ ਨੂੰ ਗੋਲੀਆਂ ਮਾਰੀਆਂ ਤੇ ਖਤਮ ਕਰਕੇ ਫਰਾਰ ਹੋ ਗਏ।
ਔਰ ਉਹਨਾਂ ਨੂੰ ਅਜੇ ਤੱਕ ਪੁਲਿਸ ਜਿਹੜੀ ਆ ਲੱਭ ਨਹੀਂ ਸਕੀ, ਉਹ ਕੌਣ ਨੇ, ਕਿੱਧਰ ਗਏ। ਅਜੇ ਕੱਲ ਦੀ ਘਟਨਾ। ਹੁਣ ਪੁਲਿਸ ਨੇ ਕੁਝ ਕੁ ਗੱਲਾਂ ਉਹਦੇ ਬਾਰੇ ਦੱਸੀਆਂ ਨੇ। ਪੁਲਿਸ ਕਹਿ ਰਹੀ ਹੈ ਕਿ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਸੀਗੀ ਔਰ ਉਹ ਜਿਹੜੀ ਕੁੜੀ ਆ ਉਹ ਹਿਸਾਰ ਦੀ ਦੱਸੀ ਜਾ ਰਹੀ ਹੈ ਤੇ ਮਾਰੇ ਜਾਣ ਵਾਲੇ ਦੋਵੇਂ ਮੁੰਡੇ ਜਿਹੜੇ ਆ ਉਹ ਦਿੱਲੀ ਦੇ ਦੱਸੇ ਜਾ ਰਹੇ ਨੇ ਤੇ ਮਾਰਨ ਵਾਲੇ ਕੌਣ ਨੇ ਅਜੇ ਲਾਪਤਾ। ਪੁਲਿਸ ਇਹਨਾਂ ਦਾ ਸ਼ੱਕੀ ਹੈ ਕਿ ਪੁਰਾਣੀ ਰੰਜਿਸ਼ ਜਾਪਦੀ ਹੈ। ਉਹ ਇੱਕ ਗੱਡੀ ਤੇ ਆਏ ਤੇ ਇਹ ਜਿਹੜੇ ਬਰਥਡੇ ਪਾਰਟੀ ਲਈ ਤਿੰਨੇ ਜਣੇ ਆਏ ਹੋਏ ਸੀ, ਇਹਨਾਂ ਨੂੰ ਮਾਰ ਕੇ ਰਫੂ ਚੱਕਰ ਹੋ ਗਏ। ਹੁਣ ਤੁਸੀਂ ਦੇਖੋ ਯਾਰੋ, ਇਹ ਜਿਹੜੀਆਂ ਤਿੰਨ ਘਟਨਾਵਾਂ ਨੇ ਇਹ ਬਹੁਤ ਵੱਡੇ ਸਵਾਲ ਛੱਡਦੀਆਂ ਨੇ, ਸੋਚਣ ਵਿਚਾਰਨ ਲਈ ਮਜਬੂਰ ਕਰਦੀਆਂ ਨੇ ਔਰ ਜਿਹੜਾ ਤੰਦਰੁਸਤ ਦਿਮਾਗ ਆ ਉਹ ਲਾਜ਼ਮੀ ਫਿਕਰ 'ਚ ਪੈ ਜਾਂਦਾ ਹੈ। ਦੋ ਗੱਲਾਂ ਕਰਕੇ, ਇੱਕ ਗੱਲ ਕਿ ਯਾਰ ਸਾਡਾ ਸਮਾਜ ਜਾ ਕਿੱਧਰ ਨੂੰ ਰਿਹਾ, ਲੋਕਾਂ ਦੀ ਸੋਚ ਕੀ ਬਣਦੀ ਜਾ ਰਹੀ ਹੈ, ਕੀ ਮਨੁੱਖ ਦੀ ਜਾਨ ਤੇ ਕੀਮਤ ਇੰਨੀ ਸਸਤੀ ਹੋ ਗਈ ਹੈ, ਇੰਨੀ ਜਲਦੀ ਕਿਸੇ ਨੂੰ ਮਾਰ ਦੇਣਾ, ਝਟਕਾ ਦੇਣਾ। ਜਿਵੇਂ ਕਿ ਅੱਜ ਉਹ ਰੋਪੜ ਦੇ ਵਿੱਚ ਫੜਿਆ ਗਿਆ ਗੇ, ਦਸ ਗਿਆਰਾਂ ਕਤਲ ਕਰ ਗਿਆ। ਇੰਨੀ ਛੇਤੀ ਕਿਸੇ ਨੂੰ ਮਾਰ ਦੇਣਾ, ਜਿਵੇਂ ਕਿ ਪੰਚਕੂਲਾ 'ਚ ਉਹਨਾਂ ਨੇ ਕਰ ਦਿੱਤਾ ਤਿੰਨ ਕਤਲ। ਇੰਨੀ ਛੇਤੀ ਕਿਸੇ ਪਿੰਡ ਦੀ ਹੀ ਧੀ ਭੈਣ ਦੇ ਨਾਲ ਉਹ ਕਰ ਦੇਣਾ, ਜੋ ਫਿਰੋਜ਼ਪੁਰ ਦੇ ਪਿੰਡ ਹਜ਼ਾਰਾ ਸਿੰਘ ਵਾਲਾ ਤੋਂ ਖਬਰ ਆ ਰਹੀ ਹੈ। ਅੱਗੇ ਪਿੰਡ ਦੀਆਂ ਕੁੜੀਆਂ ਨੂੰ ਆਪਣੀ ਧੀ ਭੈਣ ਸਮਝਿਆ ਜਾਂਦਾ ਸੀ, ਪਿੰਡ ਦੀਆਂ ਕੁੜੀਆਂ ਨੂੰ ਭੈਣ ਸਮਝਿਆ ਜਾਂਦਾ ਸੀ, ਤੇ ਅੱਜ ਵਾਰਦਾਤਾਂ ਇੱਥੋਂ ਤੱਕ ਕਿ ਪਿੰਡ ਦੀ ਕੁੜੀ ਘਰੋਂ ਚੱਕ ਕੇ ਉਹਦੇ ਨਾਲ ਬਲਾਤਕਾਰ ਦੇ ਦੋਸ਼ ਲੱਗ ਰਹੇ ਨੇ। ਛਾਣਬੀਨ ਅਜੇ ਹੋਣੀ ਹੈ, ਸੱਚ ਕੀ ਉਹ ਤਾਂ ਬਾਅਦ ਚੋਂ ਪਤਾ ਲੱਗੂਗਾ, ਪਰ ਪ੍ਰਾਈਮਾ ਫੇਸੀ ਜੋ ਆ ਰਿਹਾ ਸੋਚਣ ਵਾਲਾ ਹੈ। ਦੂਜਾ, ਪੰਜਾਬ ਦੀ ਕਾਨੂੰਨ ਵਿਵਸਥਾ ਕੀ ਹੋ ਗਈ ਹੈ, ਇਹ ਨਿਆਂ ਵਿਵਸਥਾ ਕੀ ਹੋ ਗਈ ਹੈ। ਤੁਸੀਂ ਦੇਖੋ ਅਮਨ ਕਾਨੂੰਨ ਦੀ ਹਾਲਾਤ ਪੰਜਾਬ ਦੀ ਪੂਰੇ ਦੇਸ਼ 'ਚ ਹੀ ਮਾੜੀ ਹੈ, ਪਰ ਜਿਹੜਾ ਬੰਦਾ ਪੰਜਾਬ ਦੇ ਵਿੱਚ ਰੋਪੜ ਦੇ ਵਿੱਚ ਗਿਆਰਾਂ ਦੇ ਕਰੀਬ ਬੰਦਿਆਂ ਨੂੰ ਕਤਲ ਕਰ ਗਿਆ ਔਰ ਅੱਜ ਤੱਕ ਸੁਰਾਗ ਨਹੀਂ ਨਿਕਲ ਰਿਹਾ ਸੀ, ਇੱਕ ਆਮ ਜਿਹਾ ਬੰਦਾ, ਕੱਲਾ ਬੰਦਾ ਇੰਨੇ ਬੰਦੇ ਮਾਰ ਗਿਆ, ਜੇ ਉਹ ਮੰਨੀ ਜਾਂਦਾ। ਸਵਾਲ ਫਿਰ ਪੁਲਿਸ ਤੇ ਵੀ ਹੈ ਕਿ ਪੁਲਿਸ ਨੇ ਅੱਜ ਤੱਕ ਪਤਾ ਕਿਉਂ ਨਾ ਲਾ ਸਕੀ ਪੁਲਿਸ। ਹੁਣ ਤੇ ਚਲੋ ਫੜਿਆ ਗਿਆ, ਇੰਨੀਆਂ ਵਾਰਦਾਤਾਂ ਕਰਨ ਤੋਂ ਬਾਅਦ ਉਹ ਵੀ ਫੜਿਆ ਕਿਵੇਂ ਗਿਆ, ਉਹ ਬੜੀ ਸਮਝਣ ਵਾਲੀ ਗੱਲ ਹੈ। ਪਰ ਜਦੋਂ ਉਹਨੇ ਪਹਿਲਾ ਕਤਲ ਕੀਤਾ ਸੀ, ਦੂਜਾ, ਤੀਜਾ, ਚੌਥਾ, ਉਦੋਂ ਤੱਕ ਪੁਲਿਸ ਉਹਦੇ ਤੱਕ ਕਿਉਂ ਨਾ ਪਹੁੰਚ ਸਕੀ? ਆਖਰ ਸਾਡੀ ਪੁਲਿਸ, ਸਾਡਾ ਪ੍ਰਸ਼ਾਸਨ ਕਿੰਨਾ ਕੁ ਮੁਸਤੈਦ ਹੈ, ਕਿੰਨਾ ਕੁ ਚੇਤਨ ਹੈ, ਕਿੰਨਾ ਕੁ ਉਹ ਐਕਟਿਵ ਹੈ? ਇਹ ਸਵਾਲ ਉੱਠਦੇ ਨੇ, ਉੱਠਣੇ ਚਾਹੀਦੇ ਨੇ, ਤੁਸੀਂ ਵੀ ਕਰਿਆ ਕਰੋ। ਦੇਖੋ, ਪੁਲਿਸ ਜਿੰਨੀ ਤਨਖਾਹ ਪੁਲਿਸ ਲੈਂਦੀ ਹੈ, ਕਿੱਥੋਂ ਲੈਂਦੀ ਹੈ?
ਸਰਕਾਰ ਨਹੀਂ ਦਿੰਦੀ, ਭੁਲੇਖਿਆਂ 'ਚ ਨਾ ਰਿਓ। ਸਰਕਾਰਾਂ ਵੀ ਕਹਿ ਦਿੰਦੀਆਂ ਅਸੀਂ ਦਿੰਨੇ ਆ, ਲੋਕਾਂ ਨੂੰ ਵੀ ਐਂ ਲੱਗਦਾ ਸਰਕਾਰ ਦਿੰਦੀ ਹੈ, ਤੇ ਪੁਲਿਸ ਵਾਲਿਆਂ ਨੂੰ ਲੈਣ ਵਾਲਿਆਂ ਨੂੰ ਵੀ ਐਂ ਲੱਗਦਾ ਵੀ ਸਾਨੂੰ ਤਾਂ ਸਰਕਾਰ ਦਿੰਦੀ ਹੈ, ਪਰ ਨਹੀਂ, ਸਰਕਾਰ ਦੇ ਖਜ਼ਾਨੇ 'ਚ ਜਿੰਨਾ ਪੈਸਾ ਜਾਂਦਾ, ਉਹ ਜਿੰਨੀਆਂ ਚੀਜ਼ਾਂ ਅਸੀਂ ਬਾਜ਼ਾਰ 'ਚੋਂ ਖਰੀਦਦੇ ਹਾਂ ਸਾਰੀਆਂ ਤੇ ਸਾਨੂੰ ਟੈਕਸ ਲੱਗਦਾ, ਤੇ ਉਹ ਟੈਕਸਾਂ ਦਾ ਪੈਸਾ ਸਰਕਾਰੀ ਖਜ਼ਾਨੇ 'ਚ ਜਾਂਦਾ। ਤੁਸੀਂ ਦੇਖੋ, ਇਹ ਜਿਹੜਾ ਜੀ ਐਸ ਟੀ ਲੱਗਦਾ, ਇਹ ਜਿਹੜਾ ਵੈਲਿਊ ਐਡਡ ਟੈਕਸ ਲੱਗਦਾ, ਜਿੰਨੇ ਵੀ ਪਰਚੇਜ ਖਰੀਦ ਦੇ ਉੱਪਰ ਟੈਕਸ ਲੱਗਦੇ ਨੇ। ਸਵੇਰ ਉੱਠ ਕੇ ਪਹਿਲਾਂ ਬਰੱਸ਼ ਕਰਦੇ ਹਾਂ ਤਾਂ ਬਰੱਸ਼ ਤੇ ਤੇ ਪੇਸਟ ਦੋਨਾਂ ਦੇ ਉੱਪਰ ਟੈਕਸ ਹੈ। ਚਾਹ ਪੀਂਦੇ ਹਾਂ, ਖੰਡ ਤੇ, ਚਾਹ ਤੇ, ਪੱਤੀ ਤੇ, ਹਰ ਚੀਜ਼ ਤੇ ਟੈਕਸ ਹੈ। ਫਿਰ ਅਸੀਂ ਨਹਾਉਣੇ ਆ, ਜਿਹੜਾ ਸਾਬਣ ਲਾਉਣੇ ਆ ਉਹ ਤੇ ਵੀ ਟੈਕਸ ਹੈ। ਜਿਹੜੀ ਅਸੀਂ ਟਾਇਲਟ ਸੀਟ ਘਰੇ ਲਾਈ ਆ ਉਹਦੇ ਤੇ ਵੀ ਟੈਕਸ ਦਿੱਤਾ ਹੈ। ਫਿਰ ਜਿਹੜਾ ਅਸੀਂ ਤਿਆਰ ਹੁੰਨੇ ਆ, ਕੱਪੜੇ ਪਾਉਣੇ ਆ, ਉਹਦੇ ਤੇ ਵੀ ਟੈਕਸ ਹੈ। ਜਿਹੜੀ ਅਸੀਂ ਗੈਸ ਸਿਲੰਡਰ 'ਚ ਗੈਸ ਸਵੇਰੇ ਤੜਕੇ ਮਚਾਉਣੇ ਆ ਚਾਹ ਲਈ, ਉਹਦੇ ਤੇ ਵੀ ਟੈਕਸ ਹੈ। ਫਿਰ ਜਿਹੜੇ ਮੋਟਰਸਾਈਕਲ ਤੇ ਅਸੀਂ ਡਿਊਟੀ ਜਾਂਦੇ ਆ, ਇੱਕ ਲੀਟਰ ਪੈਟਰੋਲ ਦੇ ਉੱਪਰ ਪੰਜਾਹ ਰੁਪਈਏ ਦੇ ਕਰੀਬ ਟੈਕਸ ਹੈ। ਜੇ ਸੌ ਦੇ ਕਰੀਬ ਲੀਟਰ ਪੈਟਰੋਲ ਮਿਲਦਾ ਨਾ, ਤੁਹਾਨੂੰ ਸ਼ਾਇਦ ਨਾ ਪਤਾ ਹੋਵੇ, ਪੈਟਰੋਲ ਚਾਲੀ ਕੁ ਰੁਪਈਏ ਹੈ, ਲਗਭਗ ਪਚਵੰਜਾ ਛਪੰਜਾ ਰੁਪਈਏ ਟੈਕਸ ਹੈ ਜਿਹੜਾ ਸਰਕਾਰੀ ਖਜ਼ਾਨੇ 'ਚ ਜਾਂਦਾ ਇੱਕ ਲੀਟਰ ਤੇ। ਇੰਨਾ ਪੈਸਾ ਇੱਕ ਮਜ਼ਦੂਰ ਪਰਿਵਾਰ ਵੀ ਡੇਲੀ ਸਰਕਾਰ ਨੂੰ ਢਾਈ ਸੌ ਪੌਣੇ ਤਿੰਨ ਸੌ ਰੁਪਈਆ ਟੈਕਸ ਦਿੰਦਾ ਹੈ। ਬਿਲਕੁਲ ਹਕੀਕਤ। ਇੰਨਾ ਪੈਸਾ ਲੋਕਾਂ ਤੋਂ ਇਕੱਠਾ ਹੁੰਦਾ, ਉਹਦੇ ਚੋਂ ਤਨਖਾਹਾਂ ਦਿੱਤੀਆਂ ਜਾਂਦੀਆਂ ਨੇ, ਤੇ ਬਾਅਦ ਦੇ ਵਿੱਚ ਜੇਕਰ ਇਹੋ ਜਿਹੀ ਨਿਆਂ ਵਿਵਸਥਾ, ਇਹੋ ਜਿਹੀ ਕਾਨੂੰਨ ਵਿਵਸਥਾ ਮਿਲਣੀ ਹੈ ਤਾਂ ਫਿਰ ਕੀ ਕਿਹਾ ਜਾ ਸਕਦਾ ਹੈ? ਤੁਸੀਂ ਸਿਆਣੇ ਹੋ, ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਹੁਣ ਇਹਦੇ ਨਾਲ ਹੀ ਮੈਂ ਤੁਹਾਨੂੰ ਦੋ ਤਿੰਨ ਖਬਰਾਂ ਜਾਂਦਾ ਜਾਂਦਾ ਹੋਰ ਸੁਣਾ ਦਿਆਂ। ਅੱਜ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੋਈ ਹੈ। ਸੰਯੁਕਤ ਕਿਸਾਨ ਮੋਰਚੇ ਨੇ ਦੋ ਵੱਡੇ ਐਲਾਨ ਕੀਤੇ ਨੇ। ਉਹ ਕਹਿੰਦੇ ਨੌਂ ਤਰੀਕ ਨੂੰ ਪੰਜਾਬ ਦੇ ਮੋਗਾ ਦੇ ਵਿੱਚ ਇੱਕ ਮਹਾ ਇਕੱਠ ਕਰਨ ਜਾ ਰਹੇ ਹਾਂ, ਵੱਡੀ ਰੈਲੀ। ਤੇ ਦੂਜਾ ਐਲਾਨ ਕੀਤਾ, ਇੱਕ ਵਫਦ ਰਾਸ਼ਟਰਪਤੀ ਨੂੰ ਡੱਲੇਵਾਲ ਹੋਰਾਂ ਦੇ ਅੰਦੋਲਨ ਦੇ ਹੱਕ 'ਚ ਮਿਲੇਗਾ। ਪਰ ਐਸਕੇਐਮ ਨੇ ਇਹ ਕਹਿ ਦਿੱਤਾ ਕਿ ਸਾਡੇ ਨਾਲ ਸਲਾਹ ਕੀਤੇ ਬਿਨਾਂ ਇਹ ਮੋਰਚਾ ਇਹਨਾਂ ਸਾਥੀਆਂ ਨੇ ਸ਼ੁਰੂ ਕੀਤਾ ਸੀ। ਅਸੀਂ ਅਜੇ ਚਾਹੁੰਦੇ ਸੀ ਕਿ ਵੱਡੀ ਤਿਆਰੀ ਕੀਤੀ ਜਾਵੇ, ਪੂਰੇ ਦੇਸ਼ ਪੱਧਰਾ ਮੋਰਚਾ ਫਿਰ ਲਾਇਆ ਜਾਵੇ, ਕਿਉਂਕਿ ਐਮਐਸਪੀ ਗਰੰਟੀ ਕਾਨੂੰਨ ਤਿੰਨ ਕਾਨੂੰਨਾਂ ਨੂੰ ਖਤਮ ਕਰਾਉਣ ਨਾਲੋਂ ਵੀ ਵੱਡੀ ਚੀਜ਼ ਹੈ। ਪਰ ਕਹਿੰਦੇ ਐਸਕੇਐਮ ਨੇ ਕਿਹਾ ਕਿ ਸਾਡੇ ਉਹਨਾਂ ਸਾਥੀਆਂ ਨੇ ਆਪੇ ਮੋਰਚਾ ਲਾ ਲਿਆ, ਹੁਣ ਅਸੀਂ ਉਹਨਾਂ ਦੇ ਮੋਰਚੇ 'ਚ ਪਿੱਛੇ ਜਾ ਕੇ ਨਹੀਂ ਰਲਣਾ। ਹਾਂ, ਉਹਨਾਂ ਦੀ ਹਮਾਇਤ ਦੇ ਵਿੱਚ ਅਸੀਂ ਐਕਸ਼ਨ ਕਰਦੇ ਰਵਾਂਗੇ, ਜਿੱਦਾਂ ਅੱਜ ਅਸੀਂ ਐਲਾਨ ਕੀਤੇ ਨੇ। ਇਸ ਤੋਂ ਬਾਅਦ ਇੱਕ ਖਬਰ ਹੋਰ ਹੈ, ਮੁੱਖ ਮੰਤਰੀ ਭਗਵੰਤ ਮਾਨ ਆਪ ਤੇ ਚਲੇ ਗਏ ਆਸਟ੍ਰੇਲੀਆ, ਪਰ ਜਾਂਦੇ ਜਾਂਦੇ ਫੇਸਬੁੱਕ ਤੇ ਇੱਕ ਬਿਆਨ ਲਿਖ ਕੇ ਛੱਡ ਗਏ। ਚਰਚਾ ਹੋ ਰਹੀ ਹੈ, ਕਹਿੰਦੇ ਭਗਵੰਤ ਮੋਦੀ ਸਰਕਾਰ ਨੂੰ ਜਿੱਦ ਛੱਡਣੀ ਚਾਹੀਦੀ ਹੈ, ਤੇ ਜਿੱਦ ਛੱਡ ਕੇ ਮੋਦੀ ਸਰਕਾਰ ਨੂੰ ਕਿਸਾਨਾਂ ਨਾਲ ਮੀਟਿੰਗ ਕਰਨੀ ਚਾਹੀਦੀ ਹੈ। ਭਗਵੰਤ ਮਾਨ ਕਹਿੰਦੇ ਕਿ ਉਂਝ ਮੋਦੀ ਸਰਕਾਰ ਕਹਿੰਦੀ ਹੈ ਕਿ ਅਸੀਂ ਤਾਂ ਯੂਕਰੇਨ ਤੇ ਰੂਸ ਦੀ ਜੰਗ ਰੁਕਵਾਤੀ ਹੈ। ਕਹਿੰਦੇ ਜੇ ਰੂਸ ਤੇ ਯੂਕਰੇਨ ਦੀ ਜੰਗ ਰੁਕਵਾ ਸਕਦੇ ਆ, ਪੰਜਾਬ ਦੇ ਦੋ ਸੌ ਮੀਟਰ ਦਿੱਲੀ ਤੋਂ ਦੂਰ ਬੈਠੇ ਕਿਸਾਨਾਂ ਦੀ ਗੱਲ ਕਿਉਂ ਨਹੀਂ ਸੁਣ ਸਕਦੇ? ਇਹ ਵੱਡਾ ਸਵਾਲ ਖੜਾ ਕਰਕੇ ਤੇ ਭਗਵੰਤ ਮਾਨ ਸਾਹਿਬ ਚਲੇ ਗਏ ਨੇ ਆਸਟ੍ਰੇਲੀਆ। ਕਹਿੰਦੇ ਜੀ ਉਹ ਖੇਡਾਂ ਮੈਚ ਵੇਖਣ ਗਏ ਨੇ। ਪਰ ਦੂਜੇ ਪਾਸੇ ਕੇਜਰੀਵਾਲ ਨੇ ਅੱਜ ਪੰਜਾਬ ਦੇ ਐਮਐਲਏ ਤੇ ਮੰਤਰੀਆਂ ਦੀ ਮੀਟਿੰਗ ਸੱਦ ਲਈ ਹੈ ਦਿੱਲੀ। ਮੀਟਿੰਗ ਦੇ ਵਿੱਚ ਕਈ ਕੁਝ ਹੋਏਗਾ। ਚਰਚਾ ਤਾਂ ਇਹ ਵੀ ਹੈ ਕਿ ਭਗਵੰਤ ਮਾਨ ਚਲੇ ਗਏ ਨੇ ਆਸਟ੍ਰੇਲੀਆ ਕਿਉਂਕਿ ਭਗਵੰਤ ਮਾਨ ਦੇ ਨਾਲ ਕੇਜਰੀਵਾਲ ਸਾਹਿਬ ਹੋਰਾਂ ਦੀ ਕੁੜੱਤਣ ਦੇ ਬੜੇ ਵੱਡੇ ਚਰਚੇ ਨੇ। ਹੁਣ ਕੀ ਸੱਚਮੁੱਚ ਕੇਜਰੀਵਾਲ ਹੋਰਾਂ ਦੀ ਸੱਦੀ ਮੀਟਿੰਗ ਦੇ ਵਿੱਚ ਭਗਵੰਤ ਮਾਨ ਦਾ ਸ਼ਾਮਲ ਨਾ ਹੋਣਾ ਕੁੜੱਤਣ ਕਰਕੇ ਹੈ ਜਾਂ ਆਮ ਰੂਪ 'ਚ ਹੈ, ਇਹ ਤੇ ਅਜੇ ਕੁਝ ਨਹੀਂ ਕਿਹਾ ਜਾ ਸਕਦਾ, ਪਰ ਇੰਜ ਹੋਇਆ ਹੈ, ਇਹ ਦੱਸਣਾ ਤੁਹਾਨੂੰ ਜ਼ਰੂਰੀ ਸੀ। ਤੁਸੀਂ ਕੀ ਕਹੋਗੇ? ਆਪਣਾ ਕਮੈਂਟ ਲਿਖੋ। ਬਹੁਤ ਮਿਹਰਬਾਨੀ, ਸ਼ੁਕਰੀਆ।